ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੇ ਅੱਜ ਦੀ ਫੇਰ ਆਪਣੀ ਜਿਹੜੀ ਵੀਡੀਓ ਰਹੂਗੀ, ਉਹ ਰਹੂਗੀ ਜੀ ਕੱਟ ਪੀਸਾਂ ਦੀ। ਭੈਣਾਂ ਦੇ ਬਹੁਤ ਸਾਰੇ ਮੈਸੇਜ ਆਉਂਦੇ ਨੇ ਜੀ, ਫਿਰ ਉਹ ਸਾਰੇ ਸੋਲਡ ਆਊਟ ਹੋ ਚੁੱਕੇ ਹੁੰਦੇ ਨੇ ਤੇ ਭੈਣਾਂ ਕਹਿੰਦੀਆਂ ਨੇ ਜੀ ਹੋਰ ਕੱਟ ਪੀਸ। ਤੇ ਆਪਾਂ ਸੁਬਾਹ ਡੇਲੀ ਆਪਾਂ ਜਿਹੜੀ ਵੀਡੀਓ ਹੈ ਜੀ ਪਾਉਂਦੇ ਆਂਗੇ ਕੱਟ ਪੀਸਾਂ ਦੀ, ਤੇ ਡੇਲੀ ਅਪਲੋਡ ਕਰਦੇ ਆ। ਤੁਸੀਂ ਚੈਨਲ ਨੂੰ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਹਰ ਰੋਜ਼ ਦੀ ਜਿਹੜੀ ਸਾਡੀ ਵੀਡੀਓ ਆਉਂਦੀ ਹੈ ਉਹ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ। ਤੇ ਇੱਕ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਨੇ ਜੀ, ਆਪਣਾ ਐਡਰੈਸ ਦੱਸਿਆ ਕਰੋ। ਸਭ ਤੋਂ ਪਹਿਲੀ ਗੱਲ ਤਾਂ ਜੀ ਦੇਖੋ, ਆਨਲਾਈਨ ਤਾਂ 9253115036 ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋਗੇ। ਮੈਨੂੰ ਮੈਸੇਜ ਕਰੋ, ਕਾਲ ਘੱਟ ਤੋਂ ਘੱਟ ਕਰੋ, ਮੈਸੇਜ ਕਰਕੇ ਛੱਡੋ। ਬਾਕੀ ਜੇ ਮੈਨੂੰ ਕਾਲ ਦੀ ਜ਼ਰੂਰਤ ਹੋਊਗੀ, ਮੈਂ ਖੁਦ ਕਰ ਲੈਂਦੀ ਹਾਂ। ਤੇ ਬਾਕੀ ਐਡਰੈਸ ਦੀ ਗੱਲ ਰਹੀ ਜੀ, ਕਿੱਥੇ ਤੁਹਾਡੀ ਬੁਟੀਕ ਹੈਗੀ, ਕਿੱਥੇ ਹੈ, ਕਿਹੜੇ ਪਿੰਡ 'ਚ ਹੈ ਜੀ। ਅਸੀਂ ਜਾਖਲ ਤੋਂ, ਜਾਖਲ ਡਿਸਟ੍ਰਿਕਟ ਫਤਿਹਾਬਾਦ ਹਰਿਆਣਾ 'ਚ ਪੈਂਦਾ ਜੀ। ਇਹ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਹੈ, ਕਿਉਂਕਿ ਮੇਰੇ ਨਾਲ ਜ਼ਿਆਦਾ ਜਿਹੜੇ ਮੇਰੇ ਕਸਟਮਰ ਨੇ ਪੰਜਾਬ ਤੋਂ ਨੇਗੇ, ਇਸ ਲਈ ਮੈਂ ਉਹਨਾਂ ਨੂੰ ਇਹੀ ਦੱਸੂੰਗੀ ਕਿ ਇੱਧਰੋਂ ਤਾਂ ਜੇ ਤੁਸੀਂ ਪਟਿਆਲਾ ਸਾਈਡ ਤੋਂ ਤਾਂ ਪਾਤੜਾਂ ਤੋਂ ਅੱਗੇ ਹੈ ਜੀ ਇਹ। ਪਾਤੜਾਂ ਤੋਂ ਹੈਗੇ ਜੀ ਆਪਣਾ 30-35 ਕਿਲੋਮੀਟਰ। ਜੇ ਤੇ ਇੱਧਰੋਂ ਸੰਗਰੂਰ ਸਾਈਡ ਤੋਂ ਤਾਂ ਲਹਿਰਾ ਗਾਗਾ ਤੋਂ 13 ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ ਇਹ। ਇੱਥੋਂ ਆਪਣਾ ਹਰਿਆਣਾ ਜਿਹੜਾ ਸਟਾਰਟ ਹੁੰਦਾ ਹੈਗਾ, ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਹੈਗਾ ਆਪਣਾ ਇਹ ਜਾਖਲ ਜੰਕਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਆਪਣਾ ਘਰ ਤੋਂ ਹੀ ਕੰਮ ਸਟਾਰਟ ਕੀਤਾ ਹੋਇਆ ਹੈਗਾ, ਮਾਰਕੀਟ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ ਸ਼ਹਿਰ ਦੇ ਵਿੱਚ, ਅਤੇ ਆਪਾਂ ਇਹ ਜਾਖਲ ਪਿੰਡ ਦੇ ਵਿੱਚੋਂ ਹੀ ਕੰਮ ਸਟਾਰਟ ਕੀਤਾ ਹੋਇਆ। ਜਾਖਲ ਸ਼ਹਿਰ ਦੇ ਵਿੱਚ ਆਪਣੀ ਸ਼ੋਪ ਹੈ ਨਹੀਂ ਗੀ, ਆਪਾਂ ਘਰ ਦੇ ਵਿੱਚੋਂ ਹੀ ਇਹ ਕੰਮ ਕਰ ਰਹੇ ਹੈਗੇ। ਤੇ ਇਹ ਆਪਣਾ ਪ੍ਰੋਪਰ ਐਡਰੈਸ ਹੈ, ਨੀਅਰ ਪਟਵਾਰ ਆਫਿਸ ਹੈਗਾ, ਜਿੱਥੇ ਆਪਣਾ ਘਰ ਹੈਗਾ, Gurmehar boutique ਜਾਖਲ ਦੇ ਨਾਮ ਦੇ ਉੱਤੇ। ਬਾਕੀ ਤੁਸੀਂ ਸਰਚ ਕਰਕੇ ਗੂਗਲ ਦੇ ਉੱਤੇ ਆਪਣੀ ਲੋਕੇਸ਼ਨ ਚੈੱਕ ਕਰ ਸਕਦੇ ਹੋਗੇ, ਤੇ ਜੇ ਕੋਈ ਹੋਰ ਇਨਕੁਆਇਰੀ ਹੈਗੀ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਆਂਗੇ। ਤੇ ਬਾਕੀ ਅਸੀਂ ਆਪਣਾ ਦੱਸਿਆ ਹੋਇਆ ਹੁੰਦਾ ਹੀ ਹੈਗਾ ਵੀ ਆਪਣਾ ਕੀ ਇਹਨਾਂ ਦਾ ਫੈਬਰਿਕ ਦਾ ਪ੍ਰਾਈਸ ਮੈਂ ਵਿੱਚ ਦੱਸਦੀ ਹੁੰਨੀ ਹੈਗੀ ਸਾਰਿਆਂ ਦਾ ਹੀ। ਲਓ ਜੀ, ਚੈੱਕ ਕਰੀ ਚੱਲਿਓ ਹੁਣ। ਫਾਸਟਲੀ ਆਰਡਰ ਕਰਿਓ ਜੀ, ਕਿਉਂਕਿ ਫਿਰ ਇਹ ਸਾਰੇ ਸੋਲਡ ਆਊਟ ਹੋ ਚੁੱਕੇ ਹੁੰਦੇ ਨੇਗੇ। ਬਹੁਤ ਜਲਦੀ ਜਿਹੜੇ ਕੱਟ ਪੀਸ ਨੇਗੇ ਸੋਲਡ ਆਊਟ ਹੁੰਦੇ ਨੇਗੇ। ਜਲਦੀ ਚੈੱਕ ਕਰਿਓ ਤੇ ਮੈਸੇਜ ਫਟਾਫਟ ਕਰਕੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। 9253115036 ਦੇ ਉੱਤੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਪਲੇਸ ਕਰ ਸਕਦੇ ਹੋ। 125 ਰੁਪਏ ਪਰ ਮੀਟਰ, ਦਾਸ ਬ੍ਰਾਂਡ, ਲੀਬੀਆ ਕਾਟਨ ਰਹੂਗੀ ਜੀ। ਬਿਲਕੁਲ ਸੀ ਥਰੂ ਨਹੀਂ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ, ਬਿਲਕੁਲ ਪਿਓਰ ਕਾਟਨ, ਤੇ ਨਾ ਹੀ ਇਹਨਾਂ ਦਾ ਕਲਰ ਜਾਂਦਾ ਹੈਗਾ, ਨਾ ਹੀ ਇਹ ਸ਼ਰਿੰਕ ਹੁੰਦੇ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਹੈ ਨਹੀਂ ਸੂਟਾਂ ਦੀ। ਲਓ ਜੀ, ਚੈੱਕ ਕਰੋ। ਇਹ 190 ਦਾ ਹੈਗਾ ਜੀ, ਜਿੱਦਾਂ 2 ਮੀਟਰ ਦਾ ਪੀਸ ਹੋ ਗਿਆ ਥੋੜ੍ਹਾ ਜਿਹਾ ਘੱਟ, ਇਹ 110 ਦਾ। ਇਹਦੇ ਵਿੱਚ 2-3 ਮੀਟਰ ਦਾ ਪੀਸ ਬਣ ਗਿਆ ਜੀ ਇਹ।
ਤੇ 240 ਦਾ ਜੀ ਇਹ ਸ਼ਰਟ ਪੀਸ ਹੀ ਰਹਿਣਗੇ ਇਹ ਜ਼ਿਆਦਾਤਰ। ਨੈਕਸਟ ਆ ਗਿਆ ਜੀ 220 ਦਾ। ਜਿਹੜੀਆਂ ਭੈਣਾਂ ਲੈਂਥ ਘੱਟ ਕਰਦੀਆਂ ਨੇ ਜਾਂ ਫਿਰ ਡਿਜ਼ਾਈਨਿੰਗ ਵਗੈਰਾ ਬਣਾ ਕੇ ਕਰ ਸਕਦੇ ਆ, 2 ਮੀਟਰ ਦਾ। ਫੈਬਰਿਕ ਦੇ ਅਕੋਰਡਿੰਗ ਹੀ ਆਪਣਾ ਜਿਹੜਾ ਲੱਗਦੀ ਹੈਗੀ ਪੇਮੈਂਟ, ਜਿੰਨਾ ਫੈਬਰਿਕ ਹੋਊਗਾ 125 ਦੇ ਨਾਲ ਹੀ ਹੁੰਦਾ ਹੈਗਾ। 1 ਮੀਟਰ ਦਾ ਪੀਸ ਆ ਗਿਆ ਜੀ ਤੇ ਇਹਦੇ ਨਾਲ ਇੱਕ 1.5 ਮੀਟਰ ਦਾ, ਇਹ 2.5 ਮੀਟਰ ਬਣ ਗਿਆ ਜੀ ਪ੍ਰੋਪਰ। ਤੇ ਨੈਕਸਟ ਆ ਗਿਆ ਜੀ 2 ਮੀਟਰ ਦਾ ਪੀਸ, 210 ਦਾ ਜੀ। ਤੇ 2 ਮੀਟਰ ਦਾ ਪੀਸ, 2 ਮੀਟਰ ਦਾ ਪੀਸ ਹੈ ਜੀ। ਇਹ ਵੀ 2 ਮੀਟਰ ਦਾ ਪੀਸ ਹੈ ਜੀ। 2 ਮੀਟਰ ਦਾ ਪੀਸ ਹੈ ਜੀ। 270 ਦਾ ਹੈ ਜੀ, 2 ਮੀਟਰ ਦਾ। ਤੇ ਇਹ ਵਾਲਾ ਇੱਕ 290 ਦਾ ਹੈ ਜੀ ਤੇ ਇੱਕ 120 ਦਾ। 290 ਤੇ 120, 410 ਬਣ ਗਏ ਜੀ ਇਹ, 410। ਉਸ ਤੋਂ ਬਾਅਦ ਆ ਗਿਆ ਜੀ 280 ਦਾ। 280 ਦਾ, ਜਿਵੇਂ ਕਿਸੇ ਨੇ ਫਰੋਕ ਬਣਾਉਣੀ ਹੈ ਜਾਂ ਫਿਰ ਕਿਸੇ ਬੱਚੇ ਦੇ 14-15 ਸਾਲ ਦੇ ਦਾ ਬਣਾਉਣਾ ਹੈਗਾ ਆਪਾਂ ਨੇ, ਜਾਂ ਫਿਰ ਫਰੋਕ ਵਗੈਰਾ, ਕੁੜਤਾ ਵਗੈਰਾ ਬਣਾਉਣਾ ਖੁੱਲ੍ਹਾ ਡੁੱਲਾ, 280 ਦਾ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ 210 ਦਾ, 2 ਮੀਟਰ ਦਾ। ਇਹਦੇ ਵਿੱਚ ਇੱਕ 1.5 ਮੀਟਰ ਦਾ ਪੀਸ ਹੈ ਤੇ ਇੱਕ 140 ਦਾ। ਇਹ ਵੀ ਤਿੰਨ ਵਾਂਗੂ ਬਣ ਗਿਆ ਜੀ, 290 ਦਾ ਤੇ 2 ਮੀਟਰ ਦਾ ਪੀਸ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ 160 ਤੇ 1.5 ਮੀਟਰ ਦਾ, 310 ਹੋ ਗਿਆ ਜੀ। 220 ਦਾ, ਇਹ ਇੱਕ 140 ਦਾ ਜੀ ਤੇ ਇਹ ਇੱਕ 70 ਸੈਂਟੀਮੀਟਰ ਦਾ। ਇਹ ਬਣ ਗਿਆ ਜੀ 210, 240 ਦਾ, 190 ਤੇ 1 ਮੀਟਰ ਸ਼ਾਇਦ, ਬਾਕੀ ਦੱਸ ਦਾਂਗੇ ਜੀ ਤੁਹਾਨੂੰ, ਸ਼ਰਟ ਪੀਸ ਹੀ ਹੈ ਇਹ। 220 ਦਾ ਤੇ 230 ਦਾ ਜੀ, 280 ਦਾ। ਮੈਂ ਬੜੀ ਆਰਾਮ ਨਾਲ ਵੀਡੀਓ ਬਣਾਉਣੀ ਹੈ ਜੀ, ਭੈਣਾਂ ਦੇ ਫਿਰ ਵੀ ਮੈਨੂੰ ਇਹ ਆਉਂਦੇ ਨੇ, ਤੁਸੀਂ ਫਾਸਟਲੀ ਕਰਦੇ ਹੋ। ਫਾਸਟਲੀ ਨਹੀਂ ਹੁੰਦਾ ਜੀ ਇਹ, ਤੁਸੀਂ ਸਕਰੀਨਸ਼ਾਟ ਦੇਖੋ, ਧਿਆਨ ਨਾਲ ਲੈ ਸਕਦੇ ਹੋ ਜਦੋਂ ਨੂੰ ਮੈਂ ਦੂਜਾ ਸੂਟ ਰੱਖਦੀ ਆਂਗੀ, ਹੈ ਨਾ ਜੀ। ਤੁਸੀਂ ਥੋੜ੍ਹਾ ਜਿਹਾ ਸਲੋ ਨਾ ਕਰਿਆ ਕਰੋ ਤੇ ਜ਼ਿਆਦਾ ਸਲੋ ਵੀ ਨਹੀਂ ਮੈਂ ਕਰ ਸਕਦੀ ਹੈਗੀ ਜੀ। ਦੇਖੋ ਹੈ ਨਾ, ਜੇ ਜ਼ਿਆਦਾ ਸਲੋ ਕਰਾਂਗੇ ਤਾਂ ਫਿਰ ਇਹ 220 ਦਾ ਹੈ ਜੀ। ਜ਼ਿਆਦਾ ਸਲੋ ਕਰਾਂਗੇ, ਬਹੁਤ ਲੰਮੀ ਵੀਡੀਓ ਬਣ ਜਾਂਦੀ ਹੈ ਜੀ, ਫਿਰ ਸੋਨੂੰ ਵੀ ਦੇਖਣੀ ਔਖੀ ਹੋ ਜਾਂਦੀ ਹੈਗੀ। ਇੰਨਾ ਟਾਈਮ ਕਿਸੇ ਕੋਲੇ ਨਹੀਂ ਹੁੰਦਾ ਹੈਗਾ। 270 ਦਾ ਤੇ 280 ਦਾ ਹੈ ਜੀ। ਇਹ ਜਿਹੜੇ ਕੱਲ੍ਹ ਪੀਸ ਆਏ ਸੀਗੇ, ਉਹਦੇ ਵਿੱਚ ਉਹ ਕਈ ਪੀਸ ਆਏ ਸੀ, ਉਹਨਾਂ ਦੇ ਬਹੁਤ ਜ਼ਿਆਦਾ ਮੈਨੂੰ ਉਹ ਆਏ ਸੀਗੇ ਮੈਸੇਜ। ਇਹਨਾਂ ਦੇ ਵਿੱਚ ਲਾਈਨਿੰਗ ਜੀ ਬਣੀ ਹੋਈ ਹੈ ਇੱਦਾਂ, ਆਪਣੇ ਕੋਲ ਫਰੈਸ਼ ਦੇ ਵਿੱਚ ਵੀ ਹੈਗੇ ਆ ਇਹ, ਇੱਦਾਂ ਲਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣਾ ਹੈਗਾ, ਲਿਬਿਆ ਦਾ ਹੀ ਹੈ, ਦਾਸ ਬ੍ਰਾਂਡ ਦਾ। 270 ਦਾ ਜੀ, 240 ਦਾ, 2 ਮੀਟਰ ਦਾ ਐਂਡ 280 ਦਾ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ 280 ਦਾ ਜੀ। ਲਾਈਟ ਪੈ ਜਾਂਦੀ ਹੈ, ਕਈ ਵਾਰ ਦਿਖਦਾ ਨਹੀਂ ਧਿਆਨ ਨਾਲ। 270 ਦਾ ਜੀ, 280 ਦਾ, 3 ਮੀਟਰ ਦਾ। ਮੈਂ ਦੁਬਾਰਾ ਤੋਂ ਫਿਰ ਦੱਸਦੀ ਹਾਂ ਜੀ, ਅਸੀਂ ਜਾਖਲ ਤੋਂ ਆਂਗੇ। ਜਾਖਲ ਇਹ ਹਰਿਆਣਾ ਦੇ ਵਿੱਚ, ਹਰਿਆਣਾ ਪੰਜਾਬ ਦੇ ਬਾਰਡਰ ਦੇ ਉੱਤੇ ਹੀ ਹੈਗਾ, ਪੰਜਾਬ ਦੇ ਬਿਲਕੁਲ ਨਾਲ ਹੀ ਹੈ, ਇੱਥੋਂ ਹੀ ਹਰਿਆਣਾ ਸਟਾਰਟ ਹੁੰਦਾ ਜੀ। ਇਹ ਵਿਚਾਲੇ ਜੇ ਆ ਗਿਆ ਜੀ, ਇਹ 2.5 ਮੀਟਰ ਦਾ ਆ ਗਿਆ ਜੀ। ਇਹ ਇਹਦੇ ਨਾਲ ਦੇ ਨਾ ਇਹ ਸ਼ਿਮਰ ਦੇ ਵਿੱਚ ਆ ਗਿਆ ਸੀਗਾ ਇੱਕ ਲੀਬਿਆ ਦਾਸ ਬ੍ਰਾਂਡ ਦਾ ਸ਼ਿਮਰ ਦੇ ਵਿੱਚ ਕੱਲ੍ਹ ਸੋਲਡ ਆ। ਇਹ ਇੱਕ ਪੀਸ ਹੋਰ ਆ ਗਿਆ ਜੀ ਉਹਦੇ ਵਿੱਚ। ਤੇ ਇਹ ਹਰਿਆਣਾ ਇੱਥੋਂ ਸਟਾਰਟ ਹੁੰਦਾ ਜੀ। ਜਿੱਦਾਂ ਬਹੁਤ ਸਾਰੀਆਂ ਭੈਣਾਂ ਰਤੀਆ ਸਾਈਡ ਨੂੰ ਜਾਣਦੀਆਂ ਹੋਣ, ਰਤੀਏ ਤੋਂ ਤਾਂ ਇਹ ਇੱਧਰ ਹੀ ਆ ਗਿਆ ਪੰਜਾਬ ਵਾਲੀ ਸਾਈਡ, ਬਟ ਇਹ ਸਟਾਰਟਿੰਗ ਹਰਿਆਣੇ ਦੀ ਹੈ ਇੱਥੋਂ। ਆਲੇ ਦੁਆਲਾ ਪੰਜਾਬ ਹੈ ਸਾਰੇ ਪਾਸੇ। ਲਓ ਜੀ, 320 ਦਾ ਤੇ 3.5 ਦਾ ਐਂਡ 330 ਦਾ ਜੀ।